ਪਾਰਟੀਆਂ ਨਾ ਸਮੁੰਦਰ ਨੇ। ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਯਾਦ ਆਉਂਦੀ ਹੈ, ਬੜਾ ਲੰਮਾ ਸਮਾਂ ਚਲੋ ਉਹਨਾਂ ਦੇ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਉਹ ਕਹਿੰਦੇ ਸੀ, ਕਾਕਾ ਜੇ ਮੈਂ ਅਕਾਲੀ ਦਲ ਚੋਂ ਮੈਂ ਵੀ ਪਰੇ ਹੋ ਜਾਣਾ ਤੇ ਮੇਰਾ ਵੀ ਮੁੱਲ ਨਹੀਂ ਹੈ।
ਜੀ।
ਅਕਾਲੀ ਦਲ ਇੱਕ ਸਮੁੰਦਰ ਹੈ, ਅਸੀਂ ਸਾਰੇ ਉਹ 'ਚ ਇੱਕ ਬੂੰਦਾਂ। ਬੂੰਦਾਂ ਜਿਹੜੀਆਂ ਨੇ ਉਹ ਨਿਕਲਦੀਆਂ ਰਹਿੰਦੀਆਂ ਨੇ, ਪੈਂਦੀਆਂ ਰਹਿੰਦੀਆਂ ਨੇ। ਤੁਸੀਂ ਕਿਸੇ ਹੋਰ ਤੋਂ ਕੱਲ ਨੂੰ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਬੰਦੇ ਨਹੀਂ ਰਹੇ। ਅਸੀਂ ਇੱਥੇ ਅਮਰ ਤਾਂ ਹੈ ਨਹੀਂ, ਮੈਂ ਨਹੀਂ ਇੱਥੇ ਅਮਰ ਹੋਣਾ। ਇਦੋਂ ਪਹਿਲਾਂ ਨਹੀਂ ਪ੍ਰਕਾਸ਼ ਸਿੰਘ ਬਾਦਲ ਵੀ ਇਹ ਸੰਸਾਰਕ ਯਾਤਰਾ ਪੂਰੀ ਕਰਕੇ, ਜਿਹੜੇ ਬਾਕੀ ਲੀਡਰਸ਼ਿਪ ਹੈ ਉਹਨਾਂ ਵੀ ਕਰਨੀ ਹੈ, ਅਸੀਂ ਵੀ ਕਰਨੀ ਹੈ, ਸਾਰਿਆਂ ਨੇ ਕਰਨੀ ਹੈ। ਜਦੋਂ ਚਲੇ ਗਏ ਫਿਰ ਕੀ ਅਕਾਲੀ ਦਲ ਮਰ ਜਾਊਗਾ? ਤੁਹਾਡੇ ਵਰਗੇ ਭਰਾ ਖੜੇ ਹੋ ਜਾਣਗੇ, ਹੋਰ 100 ਬੰਦਾ ਖੜਾ ਹੋ ਜਾਊਗਾ।
ਜੀ।
ਮਸਲਾ ਇਹ ਨਹੀਂ ਹੈ, ਮਸਲਾ ਅਕਾਲੀ ਦਲ ਕਿਤੇ ਨਹੀਂ ਮੁੱਕਦਾ। ਇਹ ਕਈ ਵਾਰ ਨਾ ਵਹਿਮ ਹੋ ਜਾਂਦਾ ਬੰਦੇ ਨੂੰ। ਉਹ ਜਿਵੇਂ ਕਹਿੰਦੇ ਨੇ ਵੀ ਇੱਕ ਗੱਡਾ ਤੁਰਿਆ ਜਾਂਦਾ ਹੁੰਦਾ ਉਹ ਗੱਡਾ ਤਾਂ ਚੱਲਦਾ ਤਾਂ ਬਲਦਾਂ ਤੇ ਹੈ, ਥੱਲੇ ਕੁੱਤਾ ਜਾਂਦਾ ਹੁੰਦਾ।
ਜੀ,
ਉਹ ਕੁੱਤਾ ਜਿਹੜਾ ਨਾ ਉਹਨੂੰ ਲੱਗਦਾ ਵੀ ਗੱਡੇ ਨੂੰ ਮੈਂ ਹੀ ਲਈ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਤੂੰ ਤਾਂ ਭਾਈ ਛਾਂ ਚੱਲੀ ਜਾਂਦਾ ਗੱਡੇ ਤੇ, ਪਰ ਗੱਡਾ ਬਲਦਾਂ ਨਾਲ ਹੀ ਚੱਲਦਾ ਹੈ ਤੇ ਬਲਦਾਂ ਨਾਲ ਹੀ ਤੁਰਨਾ ਹੁੰਦਾ। ਸੋ ਜਿਹੜੀਆਂ ਪਾਰਟੀਆਂ ਨੇ ਉਹ ਕਦੇ ਨਹੀਂ ਮੁੱਕਦੀਆਂ, ਲੀਡਰ ਮੁੱਕ ਜਾਂਦੇ ਨੇ, ਪਾਰਟੀ ਖਤਮ ਕਦੇ ਨਹੀਂ ਹੁੰਦੀ। ਇਹ ਜ਼ਿੰਦਗੀ ਦਾ ਇਹ ਪੱਕਾ ਲਾ ਲਓ।